ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੁਰਾਣੇ ਲੰਗੇਆਣੇ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਤੇ ਬਾਈ ਗਗਨਵੀਰ ਦੇ ਕੋਲੇ ਇਸ ਟਾਈਮ ਮੈਂ ਮੌਜੂਦ ਆ। ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਤੁਹਾਨੂੰ ਤਿੰਨ ਦਿਖਾਵਾਂਗੇ ਮਿੱਤਰੋ, ਤਿੰਨੇ ਜਾਨਵਰ ਬਾਕਮਾਲ ਹੋਣਗੇ। ਦੋ ਨੀਲੀ ਰਾਵੀ ਨਸਲ ਦੀਆਂ ਮੱਝਾਂ ਤੇ ਇੱਕ ਮੋਹਰਾ ਦੇ ਵਿੱਚ ਪੈਂਦੀ ਦੁੱਧੋਂ ਡਰਾਈ ਮੈਂਹ ਹੋਊਗੀ ਮਿੱਤਰੋ। ਸਾਰੀ ਜਾਣਕਾਰੀ ਲੈਂਦੇ ਹੋਏ ਮਿਲਦੇ ਆ ਬਾਈ ਨੂੰ। ਆਓ ਕਰਦੇ ਗਗਨੇ ਵੀਰ ਦੇ ਨਾਲ ਗੱਲ ਤੇ ਬਾਅਦ ਜਾਣਕਾਰੀ ਵਿੱਚ ਕਰਦੇ ਵਾਧਾ। ਗਗਨੇ ਵੀਰੇ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਵੀਰੇ?
ਵਧੀਆ ਵੀਰੇ, ਵਧੀਆ।
ਸਿਹਤਾਂ ਤੇ ਪਰਿਵਾਰ ਬਾਈ?
ਬਾ ਵਧੀਆ ਬਾਈ, ਮਿਹਰ ਆ ਮਾਲਕ ਦੀ ਸੱਚੇ ਪਾਤਸ਼ਾਹ।
ਚਲੋ ਸ਼ੁਕਰ ਆ ਬਾਈ। ਅੱਛਾ, ਜਾਨਵਰ ਆ ਬਾਈ ਤਿੰਨ ਹਨਾ?
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਤੇਰੇ ਨਾਲ ਖੜੀ ਆ ਮੈਂਹ, ਮੋਢੇ ਦੇ ਨਾਲ ਮੋਢਾ ਜਿਹਾ ਜੋੜਦੀ ਆ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ। ਇਹ ਵੀਰੇ ਦੂਜੇ ਸੂਏ ਵਾਸਤੇ ਬਣੀ ਆ।
ਦੂਜੇ ਸੂਏ ਵਾਸਤੇ ਬਣੀ ਹੋਈ ਆ।
ਹਾਂ, 1.5 ਪੌਣੇ 2 ਮਹੀਨਿਆਂ ਦੀ ਬਣੀ ਆ ਤੇ ਦੁੱਧ ਹੋਊਗਾ ਇਸ ਟਾਈਮ 11 ਕਿਲੋ ਇਹ ਥੱਲੇ।
ਕਿੰਨੇ ਟਾਈਮ ਦੀ ਵੀਰੇ? ਠੀਕ ਹੈ ਵੀਰੇ। ਬੱਚਾ ਮਗਰ ਕੱਟਾ ਵੀਰੇ ਇਹਦੇ?
ਕੱਟਾ ਕੱਟਾ ਇਹ।
ਠੀਕ ਹੈ। ਚੋਣ ਚਾਣ ਕਿਵੇਂ ਲੱਗਾ ਵੀਰੇ?
ਜਮਾ ਇੱਕ ਨੰਬਰ,
ਠੀਕ ਹੈ ਵੀਰੇ, ਦੁੱਧ 11 ਕਿਲੋ ਕੰਡੇ ਲਾਉਂਦੀ ਆ।
ਜਮਾ ਸਹੀ।
ਠੀਕ ਹੈ, ਟਾਡੀ ਧਾਰੀ ਦੇ ਵਿੱਚ ਆ ਗਈ ਹੈ ਨਾ ਬਾਈ?
ਟੇਢੀ ਧਾਰੀ ਚ।
ਅੱਛਾ, ਕੀ ਰੇਟ ਰਹੂਗਾ ਵੀਰੇ?
ਰੇਟ ਫੋਨ ਤੇ ਬਾਈ ਤਿੰਨਾਂ ਦੇ
ਠੀਕ ਹੈ ਵੀਰੇ, ਹੋਣਗੇ ਜਾਇਜ਼ ਹੀ ਵੀਰੇ?
ਹੋਣਗੇ ਜਾਇਜ਼।
ਠੀਕ ਹੈ ਵੀਰੇ, ਕੱਢੀ ਬਾਹਰੋਂ ਤੋਰੀਂ ਭਰਾ ਮਾੜਾ ਖੋਲੀ ਇਹਨੂੰ। ਲੈ ਵੀ ਮਿੱਤਰੋ, ਟੇਢੀ ਧਾਰੀ ਦੇ ਵਿੱਚ ਪੈਂਦੀ ਆ, ਤਿੰਨ ਪੈਰਾਂ ਤੇ ਨਿਸ਼ਾਨ ਪੂਰੇ ਕਵਰ ਕਰਦੀ ਆ, ਮੂਹਰਲੇ ਪੈਰ ਤੇ, ਦੋਵਾਂ ਪੈਰਾਂ ਦੇ ਮਗਰਲਿਆਂ ਤੇ, ਮੱਥੇ ਦੇ ਉੱਤੇ ਟੇਢੀ ਧਾਰੀ ਦੇ ਵਿੱਚ ਹੈਗੀ ਆ ਮਿੱਤਰੋ। ਬਾਕੀ ਨਿਸ਼ਾਨੀਆਂ ਜਿਹੜੀਆਂ ਤੁਸੀਂ ਆਪ ਦੇਖ ਲੈਣਾ। ਮਣਕੀ ਅੱਖ ਦੇ ਵਿੱਚ ਬਾਕਮਾਲ ਦੇਖੋ ਕਰਾਂ ਦੀ ਤੁਸੀਂ ਕਰਮਾਂ ਵਾਲੀ, ਬਹੁਤ ਸੋਹਣੀ ਮੈਂਹ, ਥਣ ਲੇਵੇ ਵਾਲੀ ਕੁਆਲਿਟੀ, ਥਣ ਲੇਵੇ ਦਾ ਡਿਜ਼ਾਈਨ, ਲੇਵੇ ਦੀ ਬਣਾਵਟ, ਲੇਵੇ ਦੀ ਬਣਤਰ, ਥਣਾਂ ਦੀ ਮਜ਼ਬੂਤੀ ਬਾਕਮਾਲ ਆ ਮਿੱਤਰੋ। ਹਰ ਪੱਖ ਤੋਂ ਓਕੇ ਦੀ ਰਿਪੋਰਟ ਆ, ਕਿਉਂਕਿ ਇਹੋ ਜਿਹੀ ਮੈਂਹ ਜਿਹੜੀ ਤੋਕੜ ਹੋ ਕੇ ਦੁੱਧ 11-12 ਕਿਲੋ ਤੇ ਖੇਡੀ ਜਾਂਦੀ ਆ, ਇਹਦਾ ਫਿਰ ਦੇਖੋ ਸੱਜਣਾ ਕੀ ਕਰਦੀ ਹੋਊਗੀ ਕਮਾਲਾਂ, ਕਿਉਂਕਿ ਮੈਂਹ ਦੀ ਬਣਤਰ ਬੜੀ ਕਮਾਲ ਆ, ਮੈਂਹ ਦਾ ਡਿਜ਼ਾਈਨ ਬੜਾ ਚੰਗਾ ਵਾ। ਰੇਟ ਬਾਈ ਨੇ ਫੋਨ ਦੇ ਉੱਤੇ ਤੈਅ ਕਰਨਾ ਵਾ, ਕਿਉਂਕਿ ਚੀਜ਼ ਚੰਗੀ ਆ ਬਾਈ, ਚੰਗੀ ਚੀਜ਼ ਆ ਜਿਹੜੀ ਉਹ ਪਰਦੇ ਦੇ ਵਿੱਚ ਖੜੀ ਚੰਗੀ ਲੱਗਦੀ ਆ। ਹਰ ਚੀਜ਼ ਦਾ ਮੁੱਲ ਪਰਦੇ ਦੇ ਵਿੱਚ ਹੁੰਦਾ, ਪਰ ਬਾਈ ਕਈ ਭਰਾ ਕਰ ਦਿੰਦੇ ਆ, ਕਈ ਪਰਦਾ ਰੱਖਦੇ ਆ, ਆਪੋ ਆਪਣੀ ਸੋਚ ਤੇ ਡਿਪੈਂਡ ਆ। 2 ਨੰਬਰ ਤੇ ਜਿਹੜੀ ਮੈਂਹ ਆਓ ਇਹਦੇ ਬਾਰੇ ਵੀ ਜਾਣਦੇ। ਗਗਨੇ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਇਹ ਦੂਜੇ ਸੂਏ ਸੂਣੀ ਹੈ ਵੀਰੇ, 6 ਦਾ।
ਸੂਣ ਵਾਲੀ ਆ ਹੈ? ਕਿੰਨੇ ਦਿਨ ਲੈ ਜੂਗੀ ਗਗਨੇ ਬਾਈ?
ਹਾਂ, 6 ਦਿਨ ਲੈ ਜੂ ਵੀਰੇ 5-7।
ਝੋਟੀ ਕਮਾਲ ਆ ਹਨਾ?
6 ਦੰਦ ਦਾ ਮੂੰਹ।
6 ਦੰਦ। ਕੀ ਰਿਜ਼ਲਟ ਆ ਇਹਦੇ ਦੁੱਧ ਦਾ ਰਿਕਾਰਡ ਕੀ ਰਿਹਾ ਹੋਇਆ ਬਾਈ?
ਦੁੱਧ ਬਾਈ 14 ਕਿਲੋ ਦੱਸਿਆ ਮਾਲਕ ਨੇ ਤੇ ਆਪਾਂ ਤਾਂ 15 ਕਿਲੋ ਕਹਿ ਕੇ ਦੇਵਾਂਗੇ।
ਠੀਕ ਆ ਬਾਈ, ਓਕੇ ਰਿਪੋਰਟ, ਹਰ ਪੱਖ ਤੋਂ ਓਕੇ ਆ ਜਾਵਾਂ ਹਨਾ।
ਹਾਂਜੀ
ਸੋਹਣੀ ਸੁਨੱਖੀ ਚੰਗੀ ਆ ਬਾਈ ਹੈ।
ਹਾਂਜੀ ਹਾਂਜੀ।
ਰੇਟ ਬਾਈ ਕੀ ਰਹੂਗਾ ਇਹਦਾ ਵੀਰੇ?
ਰੇਟ ਫੋਨ ਤੇ ਇਹਦਾ ਵੀ ਬਾਈ।
ਕੱਢੀ ਬਾਹਰੋਂ ਵੀਰੇ, ਖੋਲੀ ਮਾੜੇ। ਸੂਆ ਦੂਜਾ ਹੀ ਹੈ ਵੀਰੇ ਇਹ?
ਦੂਜਾ ਰੀਝ ਨਾਲ 6 ਦੰਦ।
6 ਦੰਦ ਆ ਹੈ।
ਹਾਂਜੀ।
ਲੈ ਮਿੱਤਰੋ, ਦੂਜਾ ਸੂਆ, 6 ਦੰਦ, ਥਣ ਲੇਵੇ ਵਾਲੀ ਮੈਂਹ ਮਿੱਤਰੋ। ਵੇਖੋ ਕਿਹਨਾਂ ਦੀ ਬਣਦੀ ਤਣਦੀ, ਮੂੰਹ ਮੱਥੇ ਲੱਗਦੀ, ਸਿੰਗ ਸੁੰਗ ਦਾ ਡਿਜ਼ਾਈਨ ਓਕੇ ਆ ਜਮਾਂ। ਵੇਖੋ ਕਰੀ। ਨਹੀਂ ਠੀਕ ਆ ਬਾਈ, ਤੋਰੀ ਕਰਾਂ ਦੀ ਬਾਈ ਲੰਮੀ ਮਾੜੀ ਜੀ। ਬਹੁਤ ਸੋਹਣਾ ਡਿਜ਼ਾਈਨ ਆ ਯਾਰ ਹਨਾ। ਭਲ ਕਰੀ ਫਿਰਦੀ ਇੱਕ ਪਾਸੇ ਨੂੰ ਹਨਾ।
ਉਹ ਕਬੈਣੀ ਤੇ ਭਲ ਜੀ ਆ।
ਚਾਰੇ ਪੈਰਾਂ ਦੇ ਨਿਸ਼ਾਨ ਹਨਾ, ਮੂੰਹ ਮੱਥਾ ਓਕੇ ਦੀ ਰਿਪੋਰਟ ਆ ਹਰ ਪੱਖ ਤੋਂ ਹਨਾ ਬਾਈ।
ਹੂੰ।
ਕਿ ਕਹਿਣ ਵਾਲੀ ਗੱਲ ਇਹ ਆ ਵੀ ਦੁੱਧ ਵਾਲੀ ਮੈਂ ਆ ਗਗਨੇ ਬਾਈ, ਮੰਨਣੀ ਪੈਣੀ ਇਹ ਗੱਲ।
ਪੂਰੀ ਵਧੀਆ ਵੀਰੇ।
ਹਾਂ, ਲੇਵਾ ਵੇਖ ਸਕਦੇ ਮਿੱਤਰੋ ਕਿਰਾਂ ਦੀ, ਹੁਣ ਤੁਸੀਂ ਆਹ ਵੇਖੋ ਕਿਰਾਂ ਦੀ ਬਾਈ, ਓਕੇ ਨਾ ਜਮਾਂ ਗੱਲ ਹਜੇ ਤਾਂ ਲਾਉਣੀ ਆ ਟਿਕਾਣੇ ਦਿਨ ਲੈ ਜੂਗੀ ਮੈਂ ਪੰਜ ਚਾਰ ਕੇ ਨਹੀਂ ਬਾਈ ਯੂਜ਼ ਕਰੀ।
ਹਾਂਜੀ ਹਾਂ, ਇਹ ਤਾਂ ਹੈ ਬਾਈ। ਹਾਂਜੀ ਹਾਂਜੀ।
ਓਕੇ ਦੀ ਰਿਪੋਰਟ ਹਰ ਪੱਖ ਤੋਂ ਹਨਾ। ਅੱਛਾ ਗਗਨੇ ਬਾਈ, ਆ 3 ਨੰਬਰ ਤੇ ਝੋਟੀ ਜਿਹੜੀ ਬਾਈ,
ਇਹ ਬਾਈ ਅੱਠਾਂ ਦੀ ਗੱਭਣ ਆ, ਚੈੱਕ ਪਾਸ ਆ।
8 ਮਹੀਨਿਆਂ ਦੀ ਗੱਭਣ ਹੈ।
ਹਾਂ, ਤੇ ਕੋਈ ਭੈਣ ਭਰਾ ਲਿਜਾਊਗਾ ਚੈੱਕ ਕਰਾ ਕੇ ਜਾਵੇ ਆਪਦੀ।
ਠੀਕ ਹੈ ਵੀਰੇ।
ਹਾਂਜੀ।
ਅੱਛਾ ਤੇ ਵੀਰੇ ਦੁੱਧ ਦਿੰਦੀ ਹੁਣ ਕੋਈ?
ਦੁੱਧ ਵੀਰੇ ਤੜਕੇ 2.5 ਕਿਲੋ ਤਿੰਨ ਕੱਢਿਆ, ਮੇਰਾ ਥਣ ਖਾਲੀ ਕਰੇ ਇਹਦੇ ਜਮਾ।
ਠੀਕ ਹੈ, ਪਾ ਡਰਾਈ ਵਾਲੇ ਪਾਖੇ ਨੂੰ ਆ।
ਹਾਂ, ਹੁਣ ਹੈ ਵੀ ਅੱਠਾਂ ਦੀ ਆ ਬਾਈ।
ਚੰਗੀ ਆ ਬਾਈ ਝੋਟੀ ਜਿਹੜਾ ਸਾਂਭ ਲੂਗਾ ਹਨਾ ਵੀਰੇ।
ਹਾਂਜੀ।
ਸੱਜਰ ਮਤਲਬ ਟਿਕਾਣੇ ਤੇ ਤਿਆਰ ਹੋ ਜੂਗੀ ਜਮਾਂ।
ਥਣ ਥੂਣ ਕੱਲਾ ਕੱਲਾ।
ਨਹੀਂ ਠੀਕ ਆ ਗਗਨੇ ਵੀਰੇ, ਮਹੀਨੇ ਵੀ ਡੇਢ ਰਹਿ ਗਿਆ,
ਡੇਢ ਵਾ ਪੌਣੇ ਕੁ ਦੋ ਰਹਿ ਗਏ, 5 7 10 ਦਿਨ ਉੱਤੇ ਵੀ ਲਿਜਾ, ਸਾਫ ਬਣੂ ਬਾਈ ਜਿੰਨੀ ਬਣ।
ਦੋ ਹੀ ਰਹਿ ਗਏ। ਥੱਲੋਂ ਥੱਲੋਂ ਚੰਗੀ ਬਣੂਗੀ। ਇੱਕ ਗੱਲ ਤਾਂ ਆ ਤਾਂ ਸੀਲ ਵਾਲਾ ਪੱਖ ਤਾਂ ਇਹਦਾ ਆ ਗਿਆ ਮੂਹਰੇ ਵੀ ਹੁਣ 8 ਮਹੀਨਿਆਂ ਦੀ ਗੱਭਣਾ ਦੁੱਧ ਫਿਰ ਵੀ ਦੇਈ ਜਾਂਦੀ ਹਨਾ।
ਹਾਂਜੀ, ਹੁਣ ਦਈ ਜਾਂਦੀ ਆ ਬਾਈ।
ਅੱਛਾ ਕਿੰਨੇ ਦੀ ਦੇ ਦਈਏ ਇਹਦਾ ਦੱਸਣਾ ਪੈਣਾ ਤੈਨੂੰ, ਮੰਨ ਜਾ ਕਰ ਆੜੀਆਂ ਕਰ ਹੈ।
ਨਹੀਂ ਬਾਈ, ਇਹਦਾ ਵੀ ਰੇਟ ਫੋਨ ਤੇ ਹੋ। ਨਹੀਂ ਵੀਰੇ, ਹੋਊਗਾ ਜੈ ਜੀ, ਇਹਦਾ ਵੀ ਫੋਨ ਤੇ ਹੀ ਕਰਾਂਗੇ।
ਠੀਕ ਆ ਬਾਈ। ਲੈ ਮਿੱਤਰੋ ਤਿੰਨਾਂ ਦੇ ਰੇਟ ਫੋਨ ਤੇ ਗਗਨੇ ਬਾਈ।
ਹਾਂਜੀ। ਪਰ ਤਿੰਨਾਂ ਝੋਟੀਆਂ ਦੇ ਪਿੰਡੇ ਵੇਲਾ ਬਾਈ, ਪਤਲੇ ਕਾਗਜ਼ ਵਰਗੇ।
ਬੰਤਰ ਬਾਡੀ ਵਾਲੀਆਂ।
ਹਾਂ।
ਅੱਛਾ ਗਗਨੇ ਬਾਈ ਨੰਬਰ
98034 98551।
ਜੀ 9804398551, 9804398551 ਬਾਈ ਦਾ ਨੰਬਰ ਆ।
ਹਾਂਜੀ
ਪਿੰਡ ਪੁਰਾਣਾ ਲੰਗੇਆਣਾ, ਜ਼ਿਲ੍ਹਾ ਮੋਗਾ, ਬਾਘੇ ਪੁਰਾਣੇ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਬਾਈ ਦਾ ਪਿੰਡ ਆ।
ਹਾਂਜੀ।
ਆ ਝੋਟੀ 8 ਮਹੀਨਿਆਂ ਦੀ ਗੱਭਣ ਆ, ਦੁੱਧ ਹੁਣ ਵੀ 2-2.5 ਕਿਲੋ ਦੇ ਦਿੰਦੀ ਆ, ਪਰ ਹੁਣ ਡਰਾਈ ਵਾਲੇ ਪੱਖ ਨੂੰ ਆ, ਕਿਉਂਕਿ ਇਹਨੂੰ ਹੁਣ ਦੁੱਧੋਂ ਹਟਾ ਦੇਣਾ ਵਾ। ਇਹਨੇ ਗਾਂਹ ਤਿਆਰੀ ਕਰਨੀ ਆ, ਕਰਮ ਵਾਲੀ ਨੇ ਨਵਾਂ ਦੁੱਧ ਦੇਣ ਵਾਲੀ ਤਿਆਰੀ ਕਰਨੀ ਆ, ਇਹਨੇ ਸੱਜਰ ਸੂਣ ਵਾਲੀ ਤਿਆਰੀ ਕਰਨੀ ਆ, ਕਿਉਂਕਿ 60-65 ਦਿਨ ਮੈਂ ਨੂੰ ਕੋਈ ਬਾਹਲੇ ਨਹੀਂ ਹੁੰਦੇ। ਵੈਸੇ ਤਾਂ 90-95 ਦਿਨ ਮੈਂ ਛੱਡੀ ਜਾਵੇ ਤਾਂ ਬਾਹਲੀ ਵਧੀਆ ਗੱਲ ਹੁੰਦੀ ਆ, ਕਿਉਂਕਿ ਮੈਂ ਆਪਦਾ ਡਰਾਈ ਲੈਵਲ ਜਿਹੜਾ ਪੂਰਾ ਕਰ ਲੈਂਦੀ ਆ, ਆਪਦੀਆਂ ਘਾਟਾਂ ਕਮਜ਼ੋਰੀਆਂ ਪੂਰੀਆਂ ਕਰ ਲੈਂਦੀ ਆ, ਤੇ ਫਿਰ ਜਦੋਂ ਸੱਜਰ ਟਿਕਾਣੇ ਤੇ ਸੂੰਦੀ ਆ ਉਦੋਂ ਦੁੱਧ ਤੀਰ ਟਿਕਾਣੇ ਲਾ ਜਾਂਦੀ ਆ। ਇਹ ਮੈਂ ਬਾਕਮਾਲ ਰਹੂਗੀ, ਘਰੇ ਰੱਖਣ ਵਾਲੇ ਲਈ ਗਹਿਣਾ ਚੀਜ਼ ਰਹੂਗੀ। ਬਾਕੀ ਗੱਲਬਾਤ ਲਈ ਨੰਬਰ ਆਪਾਂ ਗਗਨੇ ਵੀਰ ਦਾ ਸਕਰੀਨ ਦੇ ਉੱਤੇ ਲਾ ਦਿੱਤਾ ਵਾ, 98034 98551, ਪਿੰਡ ਪੁਰਾਣਾ ਲੰਗੇਆਣਾ ਤੇ ਜ਼ਿਲ੍ਹਾ ਮੋਗਾ।
ਇਹ ਦੂਜੇ ਸੂਣੀ ਆ, ਦੂਜੇ ਨੂੰ ਸੂਣੀ ਆ ਬਾਈ ਇਹ ਵੀ।
ਓਕੇ।